ਅੱਜ ਅਸੀਂ ਦੁਬਾਰਾ ਆਏ ਹਾਂ ਪਿੰਡ ਝਾਂਡੀਆ ਕਲਾਂ ਵਿਖੇ।
ਹਰੇਕ ਥਰੇ ਦਾ ਮਹਾਰਾਜ ਦਾ ਪਰਚਾ ਜਦ ਅਸੀਂ ਸੁਣਦੇ ਹਾਂ, ਬਹੁਤ ਖੁਸ਼ੀ ਹੁੰਦੀ ਹੈ।
ਉਦੋਂ ਉਹ ਕਹਿਣ ਲੱਗੇ ਵੀ ਮੇਰੇ ਪੁੱਤ ਨੂੰ ਅੱਗ ਲੱਗ ਗਈ, ਵੀ ਮੈਨੂੰ ਮਹਾਰਾਜ ਦੇ ਮਹਾਰਾਜ ਗੰਗਾਨੰਦ ਦੀ ਫੋਟੋ ਦੇ ਦਿਓ।
ਅਤੇ ਕਹਿੰਦੇ ਅਸੀਂ ਰਾਸ਼ਨ ਬਣਾਇਆ ਥੋੜ੍ਹਾ, ਕਹਿੰਦੇ ਜਦੋਂ ਸੰਗਤ ਹੋ ਗਈ ਜ਼ਿਆਦਾ, ਕਾਫੀ ਜ਼ਿਆਦਾ ਹੋ ਗਈ।
ਗੱਲ ਇਹ ਹੈ, ਮਹਾਰਾਜ ਗੰਗਾਨੰਦ ਤਾਂ ਪਰਮਾਤਮਾ ਦਾ ਰੂਪ ਹੈ। ਬਸ ਮੈਂ ਤਾਂ ਇੰਨਾ ਗੱਲ, ਇਹੀ ਗੱਲ ਕਹੂੰਗਾ।
ਨਹੀਂ ਬੀਬੀ, ਅਸੀਂ ਤੁਰ ਕੇ ਚਲੇ ਜਾਣਾ। ਅੱਜ ਮੈਂ ਸਾਨੂੰ ਉਹ ਵੀ ਪਛਤਾਵਾ ਹੈ, ਮੇਰੇ ਸਤਿਗੁਰੂ ਬਿਨਸਾਂ ਤੋਂ ਇੱਥੇ ਦੇ ਤੁਰ ਕੇ ਗਏ, ਬਿਨਸਾਂ ਨੂੰ ਬਿਨਸਾਂ ਦੇ ਜਾ ਕੇ ਬੱਸ ਲਈ ਫਿਰ ਗਏ।
ਮਹਾਰਾਜ ਰਕਬੇ ਵਾਲੇ ਵੀ ਤੁਸੀਂ ਮਹਾਰਾਜ ਜੀ ਵੀ ਚਰਨ ਪਾਓ ਝਾਂਡੀਆਂ ਦੇ ਵਿੱਚ ਅਤੇ ਨਾਮਦਾਨ ਦੇ ਵੀ ਬੇਨਤੀ ਕੀਤੀ। ਅਤੇ ਉਹਨਾਂ ਨੇ ਮਹਾਰਾਜ ਜੀ ਨੂੰ ਆਦੇਸ਼ ਕੀਤਾ ਵੀ ਮਹਾਰਾਜ ਗੰਗਾਨੰਦ ਜੀ ਤੁਹਾਡੇ ਨਾਲ ਜਾਣਗੇ। ਅਤੇ ਉਹਨਾਂ ਦੇ ਵਿੱਚੋਂ ਵੀ ਇੱਕ ਬੰਦੇ ਨੇ ਸ਼ੰਕਾ ਜ਼ਾਹਰ ਕੀਤੀ ਕਿ ਮਹਾਰਾਜ ਜੀ ਕਿੱਥੇ ਛੱਪੜੀ ਕਿੱਥੇ ਦਰਿਆ।
ਅਤੇ ਦੂਜੀ ਗੱਲ, ਮੈਂ ਤਾਂ ਇਹਨਾਂ ਦੋਹਾਂ ਨੂੰ, ਛੋਟੇ ਬੱਚੇ ਹੈ, ਇਹਨਾਂ ਦੋਹਾਂ ਨੂੰ ਕਹਿੰਦਾ ਵੀ ਤੁਸੀਂ ਇਸੇ ਤਰ੍ਹਾਂ ਡਟੇ ਰਹੋ। ਜਦੋਂ ਵੀ ਕੋਈ ਸ਼ੁਭ ਕੰਮ ਕਰਦਾ ਵਿੱਚ ਔਕੜਾਂ ਵੀ ਆਇਆ ਕਰਦੀਆਂ, ਕਿਸੇ ਨੂੰ ਕੁਛ ਚੰਗਾ ਲੱਗਦਾ, ਕਿਸੇ ਨੂੰ ਕੁਛ ਚੰਗਾ ਲੱਗਦਾ।
ਯਾਦਾਂ ਮੇਰੇ ਸਾਹਿਬ ਦੀਆਂ ਡਾਕੂਮੈਂਟਰੀ ਵੇਖ ਰਹੇ ਸਾਰੇ ਹੀ ਸਰੋਤਿਆਂ ਦਾ ਤਹਿ ਦਿਲੋਂ ਧੰਨਵਾਦ। ਅੱਜ ਅਸੀਂ ਦੁਬਾਰਾ ਆਏ ਹਾਂ ਪਿੰਡ ਝਾਂਡੀਆ ਕਲਾਂ ਵਿਖੇ। ਸਭ ਤੋਂ ਪਹਿਲਾਂ ਤੁਹਾਨੂੰ ਇੱਥੋਂ ਦੀ ਸੰਗਤ ਨਾਲ ਰੂਬਰੂ ਕਰਾਉਂਦੇ ਹਾਂ, ਉਸ ਤੋਂ ਬਾਅਦ ਉਹਨਾਂ ਤੋਂ ਸਤਿਗੁਰ ਗੰਗਾਨੰਦ ਮਹਾਰਾਜ ਜੀ ਦੇ ਪਰਚੇ ਵੀ ਸੁਣਾਂਗੇ।
ਮੇਰਾ ਰਤਿਆਣ ਵਾਲਾ ਸਾਰੇ ਜੱਗ ਤੋਂ ਨਿਆਰਾ, ਘਰ ਘਰ ਪਹੁੰਚਾਈ ਅੰਮ੍ਰਿਤ ਬਾਣੀ, ਨਾਮ ਜਪਾ ਕੇ ਤਾਰੇ ਲੱਖਾਂ ਪ੍ਰਾਣੀ, ਬੀਜਿਆ ਐਸਾ ਨਾਮ ਕਿਆਰਾ, ਬੀਜਿਆ ਐਸਾ ਨਾਮ ਕਿਆਰਾ, ਮਾਂ ਗੰਗਾ।
ਬੋਲ ਬੰਦੀ ਛੋੜ ਮਹਾਰਾਜ ਕੀ ਜੈ, ਸਤਿਗੁਰ ਭੂਰੀ ਵਾਲੇ ਮਹਾਰਾਜ ਕੀ ਜੈ, ਸਤਿਗੁਰੂ ਲਾਲ ਜੀ ਦਾਸ ਮਹਾਰਾਜ ਕੀ ਜੈ, ਧੰਨ ਧੰਨ ਸਤਿਗੁਰੂ ਗੰਗਾਨੰਦ ਜੀ ਮਹਾਰਾਜ ਕੀ ਜੈ, ਧੰਨ ਧੰਨ ਸਤਿਗੁਰੂ ਸ਼ੰਕਰਾਨੰਦ ਜੀ ਮਹਾਰਾਜ ਕੀ ਜੈ। ਮੈਂ ਪੁਰਸ਼ੋਤਮ ਲਾਲ ਹੱਕੜਾ। ਸਭ ਤੋਂ ਪਹਿਲਾਂ ਮੈਂ dallewal T V ਵਾਲਿਆਂ ਦਾ ਬਹੁਤ ਤਹਿ ਦਿਲੋਂ ਧੰਨਵਾਦ ਕਰਦਾ ਜਿਨ੍ਹਾਂ ਨੇ ਇੰਨਾ ਸੋਹਣਾ ਪ੍ਰਬੰਧ ਬਣਾਇਆ, ਸਾਨੂੰ ਹਰੇਕ ਪਿੰਡ ਦਾ ਪਰਚਾ ਘਰੀਂ ਬੈਠਿਆਂ ਨੂੰ ਸੁਣਾ ਤਾ। ਜੇ ਅਸੀਂ ਸੋਚੀਏ ਇਕੱਲਾ ਇਕੱਲਾ ਕੋਈ ਵੀ ਬੰਦਾ ਵੀ ਅਸੀਂ ਮਹਾਰਾਜ ਦੇ ਪਰਚੇ ਸੁਣਨੇ ਹੈ, ਤਾਂ ਅਸੀਂ ਸਾਡੇ ਕੋਲ ਇੰਨਾ ਨਾ ਅਸੀਂ ਸਾਡੇ ਕੋਲ ਟਾਈਮ ਹੋਣਾ, ਨਾ ਅਸੀਂ ਇੰਨਾ ਘੁੰਮ ਸਕਦੇ ਹੈ, ਨਾ ਅਸੀਂ ਕੋਈ ਫਿਰ ਸ ਅਧੂਰੇ ਰਹਿ ਜਾਣਾ ਅਸੀਂ। ਤਾਂ ਇਹਨਾਂ ਨੇ ਇੰਨਾ ਸੋਹਣਾ ਪ੍ਰਬੰਧ ਕੀਤਾ ਹੈ ਜੋ ਕਿ ਵੀ ਸਾਨੂੰ ਘਰੀਂ ਬੈਠਿਆਂ ਨੂੰ ਹੀ ਹਰੇਕ ਥਾਂ ਦਾ ਮਹਾਰਾਜ ਦਾ ਪਰਚਾ ਜਦ ਅਸੀਂ ਸੁਣਦੇ ਹਾਂ, ਬਹੁਤ ਖੁਸ਼ੀ ਹੁੰਦੀ ਹੈ। ਅਤੇ ਦੂਜੀ ਗੱਲ, ਮੈਂ ਤਾਂ ਇਹਨਾਂ ਦੋਹਾਂ ਨੂੰ, ਛੋਟੇ ਬੱਚੇ ਹੈ, ਇਹਨਾਂ ਦੋਹਾਂ ਨੂੰ ਕਹਿੰਦਾ ਵੀ ਤੁਸੀਂ ਇਸੇ ਤਰ੍ਹਾਂ ਡਟੇ ਰਹੋ। ਜਦੋਂ ਵੀ ਕੋਈ ਸ਼ੁਭ ਕੰਮ ਕਰਦਾ ਵਿੱਚ ਔਕੜਾਂ ਵੀ ਆਇਆ ਕਰਦੀਆਂ ਹੈ, ਕਿਸੇ ਨੂੰ ਕੁਛ ਚੰਗਾ ਲੱਗਦਾ, ਕਿਸੇ ਨੂੰ ਕੁਛ ਚੰਗਾ ਲੱਗਦਾ। ਤਾਂ ਦੂਜੀ ਗੱਲ ਇਹ ਹੈ ਬਈ ਪਰਚਾ ਤਾਂ ਇਹ ਹੈ ਵੀ ਇੱਕ ਵਾਰੀ ਮੈਨੂੰ ਇਹ ਦੱਸ ਦਿੱਤੇ ਸਾਡੇ ਮਾਮਾ ਪਰਸਰਾਮ ਜੀ ਅਤੇ ਸ਼ਿਵਰਾਮ ਮੀਲੂ ਜੀ, ਇਹ ਕਹਿੰਦੇ ਵੀ ਸਾਡੇ ਇਹਨਾਂ 'ਤੇ ਮੈਂ ਸੁਣਿਆ ਵਾ, ਇਹ ਕਹਿੰਦੇ ਵੀ ਸਾਡੇ ਪਿੰਡ ਵਿੱਚ ਇੱਕ ਵਾਰੀ ਪ੍ਰੋਗਰਾਮ ਥਾ ਅਤੇ ਕਹਿੰਦੇ ਅਸੀਂ ਰਾਸ਼ਨ ਬਣਾਇਆ ਥੋੜ੍ਹਾ, ਕਹਿੰਦੇ ਜਦੋਂ ਸੰਗਤ ਹੋ ਗਈ ਜ਼ਿਆਦਾ, ਕਾਫੀ ਜ਼ਿਆਦਾ ਹੋ ਗਈ, ਤਾਂ ਕਹਿੰਦੇ ਜਦੋਂ ਅਸੀਂ ਮਹਾਰਾਜ ਨੂੰ ਕਿਹਾ ਵੀ ਮਹਾਰਾਜ ਜੀ ਵੀ ਪ੍ਰਸ਼ਾਦ ਹੈ ਜੋ ਰਾਸ਼ਨ ਹੈ ਉਹ ਬਹੁਤ ਘੱਟ ਬਣਾਇਆ ਵਾ ਸੀ, ਵੀ ਸੰਗਤ ਜ਼ਿਆਦਾ ਹੋ ਗਈ। ਕਹਿੰਦੇ ਮਹਾਰਾਜ ਕਹਿੰਦੇ ਵੀ ਰੋ ਕੋਈ ਨਹੀਂ। ਤਾਂ ਮਹਾਰਾਜ ਉੱਠੇ ਉੱਥੇ ਤੇ ਕਹਿੰਦੇ ਚਿੱਪੀ 'ਚੋਂ ਪਾਣੀ ਚੋਲੀ ਭਰੀ ਤਾਂ ਛਿੱਟਾ ਮਾਰਿਆ, ਨਾਲੇ ਕਹਿੰਦੇ ਚਿੱਟਾ ਕੱਪੜਾ ਲੈ ਕੇ ਆਓ। ਕਹਿੰਦੇ ਚਿੱਟਾ ਕੱਪੜਾ ਮਹਾਰਾਜ ਨੇ ਉਹ ਸਾਰੇ ਰਾਸ਼ਨ ਪਰ ਦੇ ਦਿੱਤਾ। ਕਹਿੰਦੇ ਵੀ ਇਹ ਕੱਪੜੇ ਨੂੰ ਨਾ ਉੱਪਰੋਂ ਨਹੀਂ ਚੱਕਣਾ ਤੁਸੀਂ, ਵਿੱਚ ਤੇ ਕੱਢ ਕੱਢ ਕੇ ਵਰਤਾਈ ਜਾਓ। ਕਹਿੰਦੇ ਜੇ ਸਾਰੀ ਸੰਗਤ ਨੂੰ ਵਰਤਾਤਾ ਤਾਂ ਕਹਿੰਦੇ ਉਹ ਚੌਥਾ ਹਿੱਸਾ ਰਾਸ਼ਨ ਦਾ ਕਹਿੰਦੇ ਬਾਅਦ 'ਚ ਬਚਿਆ ਵਾ ਤਾ। ਕਹਿੰਦੇ ਕਹਿੰਦੇ ਅਸੀਂ ਹੈਰਾਨ ਹੋ ਗਏ ਵੀ ਅਸੀਂ ਰਾਸ਼ਨ ਥੋੜ੍ਹਾ ਜਿਹਾ ਬਣਾਇਆ ਤਾਂ ਕਿੰਨੀ ਸੰਗਤ ਖਾ ਗਈ ਅਤੇ ਫਿਰ ਵੀ ਇਹ ਰਾਸ਼ਨ ਬਚਿਆ ਵਾ ਹੈਗਾ। ਬਾਕੀ ਇਹ ਮੈਂ ਉਹਨਾਂ 'ਤੇ ਸੁਣਿਆ ਵਾ। ਬੋਲੋ ਬੰਦੀ ਛੋੜ ਮਹਾਰਾਜ ਕੀ ਜੈ।
ਮੈਂ ਰਾਮਪਾਲ ਚੌਹਾਨ, ਪਿੰਡ ਝਾਂਡੀਆਂ ਕਲਾਂ। ਮੈਂ ਦੋ ਤਿੰਨ ਪਰਚੇ ਆਪਣੇ ਪਰਿਵਾਰ ਦੇ ਹੀ ਸੁਣਾਊਂਗਾ। ਇੱਕ ਵਾਰ ਸਾਡੇ ਪਿੰਡ ਝਾਂਡੀਆਂ ਦੀ ਸੰਗਤ ਆਪਣਾ ਰੂੜੇਵਾਲ ਪਿੰਡ ਦੇ ਵਿੱਚ ਗਈ। ਰੂੜੇਵਾਲ ਪਿੰਡ ਦੇ ਵਿੱਚ ਜਦੋਂ ਮਹਾਰਾਜ ਨੂੰ ਬੇਨਤੀ ਕੀਤੀ ਵੀ ਮਹਾਰਾਜ ਜੀ ਵੀ ਤੁਸੀਂ ਮਹਾਰਾਜ ਰਕਬੇ ਵਾਲੇ ਵੀ ਤੁਸੀਂ ਮਹਾਰਾਜ ਜੀ ਵੀ ਚਰਨ ਪਾਓ ਝਾਂਡੀਆਂ ਦੇ ਵਿੱਚ ਅਤੇ ਨਾਮਦਾਨ ਦੇ ਵੀ ਬੇਨਤੀ ਕੀਤੀ। ਅਤੇ ਉਹਨਾਂ ਨੇ ਮਹਾਰਾਜ ਜੀ ਨੂੰ ਆਦੇਸ਼ ਕੀਤਾ ਵੀ ਮਹਾਰਾਜ ਗੰਗਾ ਨੰਦ ਜੀ ਤੁਹਾਡੇ ਨਾਲ ਜਾਣਗੇ ਅਤੇ ਤੁਹਾਨੂੰ ਨਾਮ ਵੀ ਦੇਣਗੇ ਅਤੇ ਆਪਣਾ ਸਤਸੰਗ ਨਾਲ ਵੀ ਆਪ ਜੀ ਨੂੰ ਨਿਹਾਲ ਕਰਨਗੇ। ਅਤੇ ਫਿਰ ਸਾਡੇ ਵਿੱਚੋਂ ਕੁਛ ਜਿਹੜੇ ਦਸ ਬਾਰਾਂ ਬੰਦੇ ਗਏ, ਉਹਨਾਂ ਦੇ ਵਿੱਚੋਂ ਵੀ ਇੱਕ ਬੰਦੇ ਨੇ ਸ਼ੰਕਾ ਜ਼ਾਹਰ ਕੀਤੀ ਕਿ ਮਹਾਰਾਜ ਜੀ ਕਿੱਥੇ ਛੱਪੜੀ ਕਿੱਥੇ ਦਰਿਆ। ਅਤੇ ਮਹਾਰਾਜ ਨੇ ਉਸੇ ਟਾਈਮ ਕਿਹਾ ਬਈ ਇਹ ਨਾ ਛੱਪੜੀ ਹੈ ਨਾ ਦਰਿਆ ਹੈ, ਇਹ ਸਮੁੰਦਰ ਹੈ। ਇਹ ਗੰਗਾ, ਇਹ ਸਮੁੰਦਰ ਜਿੰਨਾ ਵਿਸ਼ਾਲ ਅਤੇ ਗੰਗਾ ਜਿੰਨਾ ਨਿਰਮਲ।
ਇਹ ਫਿਰ ਆ ਕੇ ਮਹਾਰਾਜ ਨੇ ਇੱਥੇ ਝਾਂਡੀਆਂ ਦੇ ਵਿੱਚ ਬੜੀ ਧੂਮ ਧਾਮ ਨਾਲ ਮਹਾਰਾਜ ਗੰਗਾ ਨੰਦ ਜੀ ਨੂੰ ਭੇਜਿਆ ਅਤੇ ਮਹਾਰਾਜ ਨੇ ਇੱਥੇ ਫਿਰ ਨਾਮ ਨਾਮਦਾਨ ਵੀ ਦਿੱਤਾ ਅਤੇ ਉਸ ਤੋਂ ਬਾਅਦ ਸਤਸੰਗ ਨਾਲ ਸੰਗਤਾਂ ਨੂੰ ਨਿਹਾਲ ਕੀਤਾ। ਇੱਕ ਮਹਾਰਾਜ ਦਾ ਪਰਚਾ ਹੋਰ ਦੱਸ ਰਿਹਾ ਮੈਂ। ਸਾਡੇ ਮਾਤਾ ਕ੍ਰਿਸ਼ਨਾ ਦੇਵੀ ਦੇ ਕੋਲ ਇੱਕ ਬੀਬੀ ਪਿੰਡ ਤੋਂ ਆਈ। ਉਹ ਬੀਬੀ ਬਹੁਤ ਹੀ ਤੇਜ਼ ਮਤਲਬ ਆਈ ਅਤੇ ਉਹਦੇ ਉਹ ਕਹਿਣ ਲੱਗੇ ਵੀ ਮੇਰੇ ਪੁੱਤ ਨੂੰ ਅੱਗ ਲੱਗ ਗਈ, ਵੀ ਮੈਨੂੰ ਮਹਾਰਾਜ ਦੇ ਮਹਾਰਾਜ ਗੰਗਾ ਨੰਦ ਦੀ ਫੋਟੋ ਦੇ ਦਿਓ। ਅਤੇ ਸਾਡੇ ਮਾਤਾ ਜੀ ਨੇ ਮਹਾਰਾਜ ਦੀ ਫੋਟੋ ਜਿਹੜੀ ਹੈਗੀ ਉਹ ਉਸ ਬੀਬੀ ਨੂੰ ਦਿੱਤੀ ਅਤੇ ਉਹ ਬੀਬੀ ਫੋਟੋ ਲੈ ਕੇ ਜਿਹੜੀ ਹੈ ਆਪਣੇ ਘਰਾਂ ਨੂੰ ਚੱਲ ਗਈ। ਅਤੇ ਤੀਜੇ ਦਿਨ ਉਹ ਬੀਬੀ ਸਾਡੀ ਮਾਤਾ ਜੀ ਕੋਲ, ਮਾਤਾ ਕ੍ਰਿਸ਼ਨਾ ਦੇਵੀ ਕੋਲ ਆਈ ਅਤੇ ਉਹ ਬੀਬੀ ਬੜੀ ਖੁਸ਼ ਸੀ। ਅਤੇ ਸਾਡੀ ਮਾਤਾ ਨੇ ਪੁੱਛਿਆ ਵੀ ਬੀਬੀ ਤੂੰ ਉੱਦਣ ਰੋ ਰਹੀ ਸੀ ਵੀ ਕਿਆ ਕਿਆ ਗੱਲ ਹੋ ਗਈ? ਉਹ ਕਹਿੰਦੇ ਵੀ ਮੇਰਾ ਸਾਡਾ ਜਿਹੜੇ ਪਰਿਵਾਰ ਹੈ ਉਹ ਹੋਰ ਪਾਸੇ ਨਾਮਦਾਨ ਲੈ ਲਿਆ ਅਤੇ ਸਾਡੇ ਜਿਹੜੇ, ਮੈਂ ਇਹ ਗੱਲ ਮੇਰੇ ਤੇ ਸ਼ਬਦ ਕਹਿ ਤਾਂ ਨਹੀਂ ਹੁੰਦਾ, ਅਤੇ ਇਹ ਵੀ ਜਿਹੜੇ ਮੇਰੇ ਪੁੱਤ ਨੇ ਮਹਾਰਾਜ ਦੀਆਂ ਜਿਹੜੀਆਂ ਫੋਟੋਆਂ ਤੀਆਂ ਉਹ ਸਾਰੀਆਂ ਸਾਈਡ ਕਰਤੀਆਂ, ਸਿੱਟ ਦਿੱਤੀਆਂ। ਉਸ ਦਿਨ ਤੋਂ ਬਾਅਦ ਜਿਹੜਾ ਉਹ ਰਾਤ ਨੂੰ ਇਹ ਗੱਲ ਕਹਿੰਦਾ ਤਾ ਮੇਰਾ ਪੁੱਤ ਵੀ ਮੈਨੂੰ ਅੱਗ ਲੱਗ ਗਈ, ਵੀ ਮੈਨੂੰ ਬਚਾ ਲਓ। ਬੜੀ ਦਵਾਈ ਦਿੱਤੀ, ਸਭ ਕੁਛ ਕੀਤਾ, ਦਵਾਈ ਵੀ ਦਵਾਈ, ਲੇਕਿਨ ਉਹਦਾ ਕੋਈ ਫਾਇਦਾ ਨਹੀਂ ਹੋਇਆ। ਜਿਸ ਦਿਨ ਤੋਂ ਕਹਿੰਦੀ ਮੈਂ ਤੁਹਾਡੇ ਕੋਲ ਤੇ ਮਹਾਰਾਜ ਦੀ ਫੋਟੋ ਲੈ ਗਈ, ਉਸ ਦਿਨ ਤੋਂ ਮੇਰਾ ਪੁੱਤ ਜਿਹੜਾ ਹੈ ਠੀਕ ਹੋ ਗਿਆ, ਨਹੀਂ ਮੇਰਾ ਪੁੱਤ ਜਿਹੜਾ ਹੈ ਉਹ ਅੱਗ ਲੱਗਦੀ ਤੀ, ਹੁਣ ਉਹ ਬਿਲਕੁਲ ਠੀਕ ਹੈ।
ਮੈਂ ਜੀਤ ਰਾਮ ਭਾਟੀਆ, ਪਿੰਡ ਝਾਂਡੀਆਂ ਕਲਾਂ। ਸਾਡਾ ਜਿਹੜਾ ਸੁਪਰੀਮ ਹੈ ਇਹ ਮਹਾਰਾਜ ਕਬੀਰ ਸਾਹਿਬ, ਮਹਾਰਾਜ ਗਰੀਬਦਾਸ ਦੀ ਬਾਣੀ ਹੈ। ਗਰੀਬ ਸਤਵਾਦੀ ਸਭ ਸੰਤ ਹੈ, ਆਪੇ ਆਪਣੇ ਧਾਮ, ਆਜਜ ਕੀ ਅਰਦਾਸ ਹੈ ਸਭ ਸੰਤਨ ਪ੍ਰਣਾਮ। ਮੈਂ ਖੇਤਾਂ 'ਤੇ ਆਉਂਦਾ ਤਾ, ਮੈਨੂੰ ਪਤਾ ਲੱਗਿਆ ਵੀ ਚਰਨਦਾਸ ਦੇ ਔਰ ਪਰਸਰਾਮ ਦੇ ਘਰ ਮਹਾਰਾਜ ਆਏ ਹੈ। ਮੈਂ ਉੱਥੇ ਨੂੰ ਤੁਰਿਆ ਵਾ ਤਾਂ ਇੰਨੇ ਨੂੰ ਮਹਾਰਾਜ ਇਹਨਾਂ ਦੇ ਘਰੋਂ ਬੜੀ ਹੇਠ ਆ ਗਏ। ਮੈਨੂੰ ਮੈਂ ਉੱਠ ਕੇ ਪੈਰੀਂ ਹੱਥ ਲਾਇਆ। ਮਹਾਰਾਜ ਕਹਿੰਦੇ ਚੱਲ ਬਈ ਰਾਮ ਸਿੰਘ ਦੇ ਨੂੰ ਤੈਨੂੰ ਨਾਮਦਾਨ ਦੇਣਾ ਹੈ। ਤਾਂ ਗੁਰੂ ਦਾ ਪਰਮਾਤਮਾ ਦਾ ਰੂਪ ਹੁੰਦੇ ਹੈ। ਮਹਾਰਾਜ ਨੇ ਮੈਨੂੰ ਰਾਮ ਸਿੰਘ ਦੇ ਨਾਮਦਾਨ ਦਿੱਤਾ, ਉਹਨਾਂ ਦੀ ਕਿਰਪਾ ਹੋਈ। ਗੱਲ ਇਹ ਹੈ ਮਹਾਰਾਜ ਗੰਗਾਨੰਦ ਦਾ ਪਰਮਾਤਮਾ ਦਾ ਰੂਪ ਹੈ। ਬਸ ਮੈਂ ਤਾਂ ਇੰਨਾ ਗੱਲ ਇਹੀ ਗੱਲ ਕਹੂੰਗਾ।
ਸਤ ਸਾਹਿਬ।
ਮੈਂ ਬਖਸ਼ੀ ਰਾਮ ਚੌਹਾਨ, ਪਿੰਡ ਝਾਂਡੀਆਂ ਕਲਾਂ। ਧੰਨ ਧੰਨ ਮੇਰੇ ਸਤਿਗੁਰੂ ਗੰਗਾ ਨੰਦ ਜੀ ਮਹਾਰਾਜ। ਇਹ ਤਾਂ ਸਤਿਗੁਰੂ ਗੰਗਾਨੰਦ ਮਹਾਰਾਜ ਤਾਂ ਇਸ ਤਰ੍ਹਾਂ ਦੀ ਹੈ, ਇਹਨਾਂ ਦੇ ਜਿਸ ਤਰ੍ਹਾਂ ਨਾਮ ਤੋਂ ਹੀ ਸਪਸ਼ਟ ਹੈ ਗੰਗਾ, ਇਹ ਤਾਂ ਇੱਕ ਸਰੋਵਰ ਹੈ। ਇਹਨਾਂ ਦੀ ਪਹੁੰਚ ਨੂੰ ਇਹਨਾਂ ਦੇ ਜੇ ਅਸੀਂ ਦੇਖੀਏ, ਮੈਂ ਕਹਿੰਦਾ ਇਸ ਤਰ੍ਹਾਂ ਦਾ ਸੰਤ ਜੀ ਨਾ ਤਾਂ ਮੈਂ ਕੋਈ ਦੇਖਿਆ ਹੈ, ਨਾ ਹੋਣਾ ਹੈ। ਕੋਈ ਨਾ ਕਾਮੀ ਹੈ, ਨਾ ਕ੍ਰੋਧੀ ਹੈ, ਨਾ ਲਾਲਚੀ ਹੈ, ਕੋਈ ਗੁ ਇਹਨਾਂ 'ਚ ਉਹ ਨਹੀਂ ਹੈ। ਇਹਨਾਂ ਨੇ ਜਾ ਕੇ ਜਿਹੜੇ ਵੀ ਸਤਸੰਗੀ ਨੇ ਆਪਣੇ ਮਨ ਵਿੱਚ ਧਾਰਨਾ ਧਾਰੀ ਕਿ ਸਤਿਗੁਰੂ ਮੇਰੇ ਆਉਣੇ ਚਾਹੀਦੇ, ਉਹਨਾਂ ਦੇ ਸਿੱਧ ਸੁਭਾਅ ਆਪਣੇ ਆਪ ਹੀ ਚਲੇ ਜਾਂਦੇ ਤੇ ਸਿਰਫ ਨਾਮ ਦੇ ਰਸੀਏ ਥੇ ਜੀ। ਔਰ ਉਹਨਾਂ ਨੇ ਬਿਮਾਰ ਹੋਵੇ, ਬੁਖਾਰ ਹੋਵੇ ਚੜ੍ਹਿਆ ਹੋਇਆ, ਜਦ ਉਹਨਾਂ ਦੇ ਇੱਥੇ ਆਪਣੇ ਇੱਕ ਵਾਰੀ ਸਲੈਂਸਰ ਤੋਂ ਆਪਣੇ ਉਹ ਕਾਫੀ ਚੋ ਉਹ ਲੱਗ ਗਈ ਸੀ ਆਪਣੇ ਲੱਤ ਨੂੰ, ਅਤੇ ਉਹਨਾਂ ਨੇ ਉਹਨਾਂ ਦਿਨਾਂ ਵਿੱਚ ਵੀ ਆਪਣੀ ਨਿੱਤ ਕਿਰਿਆ ਜਿਹੜਾ ਆਪਣਾ ਨੇਮ ਥਾ ਉਹ ਛੱਡਿਆ ਨਹੀਂ ਹੈ। ਉਹਨਾਂ ਨੇ ਬ੍ਰਹਮ ਬੇਦੀ ਜ਼ਰੂਰ ਕੀਤੀ ਹੈ ਔਰ ਨਾਲ ਦੋ ਤਿੰਨ ਸ਼ਬਦ ਇਸ ਤਰ੍ਹਾਂ ਦੇ ਕਰਦੇ ਤੇ ਕਿ ਵਾਕਿਆ ਹੀ ਅੰਮ੍ਰਿਤ ਵਰਸਦਾ ਹੁੰਦਾ ਥਾ। ਔਰ ਉਹਨਾਂ ਨੇ ਆਪਣੇ ਨੰਗੇ ਪੈਰੀਂ ਜਾ ਕੇ ਇੱਥੇ ਅਸੀਂ, ਮੈਨੂੰ ਬੜਾ ਹੁਣ ਵੀ ਰੋਜ਼ ਆਉਂਦਾ ਹੈ ਕਈ ਵਾਰੀ, ਸਾਡੇ ਪਾਠ ਸੀ ਅਤੇ ਸਵੇਰ ਨੂੰ ਉੱਧਰ ਮਹਾਰਾਜ ਸ਼ੰਕਰਾਨੰਦ ਦੀ ਭੈਣ ਦਾ ਆਪਣੇ ਵਿਵਾਹ ਥਾ ਉੱਥੇ ਕ ਉਹ ਹੋਣੇ 'ਤੇ, ਤਾਂ ਉੱਥੇ ਜਾ ਜਾਣਾ ਥਾ, ਕੋਈ ਸਾਧਨ ਨਹੀਂ ਥਾ। ਮਹਾਰਾਜ ਪੌੜੀ ਤੋਂ ਉਤਰੇ ਅਤੇ ਅਸੀਂ ਕਿਹਾ ਮਹਾਰਾਜ ਜੀ ਆਪਣੇ ਕਾਰ ਕਰਨ ਦੇ। ਨਹੀਂ ਬੀਬੀ, ਅਸੀਂ ਤੁਰ ਕੇ ਚਲੇ ਜਾਣਾ। ਮੇਰੇ ਸਤਿਗੁਰੂ, ਅਸੀਂ ਪਾਪੀ ਸਮਝ ਲਓ ਜਾਂ ਸਾਨੂੰ ਅਗਿਆਨੀ ਸਮਝ ਲਓ, ਅੱਜ ਮੈਂ ਸਾਨੂੰ ਉਹ ਵੀ ਪਛਤਾਵਾ ਹੈ। ਮੇਰੇ ਸਤਿਗੁਰੂ ਬਿਨਸਾਂ ਤੋਂ ਇੱਥੇ ਦੇ ਤੁਰ ਕੇ ਗਏ, ਬਿਨਸਾਂ ਨੂੰ ਬਿਨਸਾਂ ਦੇ ਜਾ ਕੇ ਬੱਸ ਲਈ ਫਿਰ ਗਏ। ਇਸ ਤਰ੍ਹਾਂ ਦੇ ਉਹਨਾਂ ਦਾ ਪਰਚਾ ਥਾ ਕਿ ਗਰੀਬ ਦੇ ਗਰੀਬ ਘਰ ਜਾ ਕੇ ਉਹਦਾ ਹਰ ਤਰ੍ਹਾਂ ਬਚਤ ਕਰਦੇ ਸੀ ਅਤੇ ਔਰ ਨਾਮਦਾਨ ਇਸ ਤਰ੍ਹਾਂ ਦਿੰਦੇ ਥੇ। ਅਤੇ ਚਲਦੇ ਚਲਦੇ ਸਾਡੇ ਮਾਤਾ ਜੀ ਨੂੰ ਨਾ ਪਹਿਲਾਂ ਕਾਫੀ ਥਾ, ਉਹ ਕਾਫੀ ਬਿਮਾਰ ਹੋ ਗਏ। ਜਦ ਬਿਮਾਰ ਹੋ ਗਏ, ਕਹਿੰਦੇ ਜੀ ਇਹਨਾਂ ਨੂੰ ਬਾਹਰਲੀ ਕਸਰ ਹੈ। ਠੀਕ ਹੈ, ਮਹਾਰਾਜ ਆ ਗਏ ਇੱਥੇ ਕੁਦਰਤੀ ਲੈ ਆਂਦੇ। ਮਹਾਰਾਜ ਨੇ ਜਦ ਦੱਸਿਆ ਵੀ ਇੱਦਾਂ ਇੱਦਾਂ ਮਹਾਰਾਜ ਜੀ ਇੱਦਾਂ ਇਹਨਾਂ ਨੂੰ, ਕਹਿੰਦਾ ਬੀਬੀ ਨਾਮ ਲੈ।
ਨਾਮ ਦਿੱਤਾ ਔਰ ਉਹਨਾਂ ਨੂੰ ਉਹ ਕਸਰ ਨਹੀਂ ਰਹੀ, ਉਹ ਕੁਛ ਨਹੀਂ ਰਹੀ, ਬਿਲਕੁਲ ਠੀਕ ਰਹਿ ਗਏ। ਸੋ ਉਹਨਾਂ ਦਾ ਤਾਂ ਸਿੱਧ ਸੁਭਾਅ ਜਿਹੜਾ ਥਾ ਉਹ ਵੀ ਬਹੁਤ ਜ਼ਿਆਦਾ ਥਾ। ਉਹਨਾਂ ਦਾ ਤਾਂ ਭਾਈ ਮੈਂ ਕਦੇ ਵੀ ਅਹਿਸਾਨ ਨਹੀਂ ਦੇ ਸਕਦਾ। ਮੇਰੇ ਨਾਲ ਹੋਰ ਵੀ ਮੈਂ ਬਹੁਤ ਅਜਮਾਇਆ ਹੈ ਉਹਨਾਂ ਨੂੰ, ਸਾਨੂੰ ਤਾਂ ਉਹ ਪਲ ਪਲ 'ਤੇ ਸਹਾਈ ਹੋਏ ਹੈ। ਅਤੇ ਇਹੋ ਜਿਹੇ ਸਤਿਗੁਰੂ ਉਹ ਵਡਭਾਗੀ ਹੈ ਉਹ ਜੀਵ ਜਿਨ੍ਹਾਂ ਨੇ ਉਹਨਾਂ ਦੇ ਮੁਖਾਰਬਿੰਦ ਤੋਂ ਨਾਮਦਾਨ ਲਿਆ ਹੈ। ਸੋ ਭਾਈ ਮਨ ਨੂੰ ਜਿੱਤਣਾ ਹੈਗਾ, ਹੋਰ ਉਹ ਕਿਤੇ ਬਾਹਰ ਨਹੀਂ ਹੈ, ਉਹ ਤਾਂ ਅੰਗ ਸੰਗ ਹੈ। ਜਦੋਂ ਮਹਾਰਾਜ ਕਹਿੰਦੇ ਨਾ ਅੰਗ ਸੰਗ ਰਹਿ ਵਸਦਾ ਮੇਰਾ ਸਤਿਗੁਰੂ ਭੂਰੀ ਵਾਲਾ, ਉਹ ਤਾਂ ਅੰਗ ਸੰਗ ਹੈ, ਸਾਡੇ ਵਿੱਚ ਇਹ ਕਮੀਆਂ ਹੈ।
ਸਾ ਸਾਡਾ ਬਾਬੇ ਹੋਣੀ ਦੋ ਭਰਾ ਤੇ, ਸਾਡੇ ਬਾਬੇ ਦਾ ਨਾਂ ਤਾਂ ਸ ਅਮਰ ਚੰਦ ਸਰਪੰਚ, ਅਤੇ ਦੂਜਾ ਜਿਹੜਾ ਛੋਟਾ ਤਾ ਉਹ ਤਾਂ ਚੌਧਰੀ ਨਰਾਇਣ ਦਾਸ। ਚੌਧਰੀ ਨਰਾਇਣ ਦਾਸ ਸਾਡਾ ਬਾਬਾ ਉਹ ਨਿਰਮਾਣੇ ਰਹਿੰਦਾ ਹੁੰਦਾ ਤਾ, ਅਤੇ ਮਹਾਰਾਜ ਗੰਗਾ ਨਾਥ ਜੀ ਵੀ ਨਿਰਮਾਣੇ ਹੀ ਰਹਿੰਦੇ ਤੇ। ਉਹ ਮੌਸਮ ਜਦੋਂ ਪਪੀਤਾ ਹੁੰਦਾ, ਪ ਕੱਚਾ ਪਪੀਤਾ ਮਹਾਰਾਜ ਲਿਆਏ ਅਤੇ ਉਹ ਮਹਾਰਾਜ ਨੇ ਉਹ ਪਪੀਤਾ ਅਖਬਾਰ ਦੇ ਵਿੱਚ ਲਪੇਟ ਕੇ, ਕਣਕ ਦੇ ਦਾ ਕਣਕ ਪਈ ਤੀ ਉੱਥੇ ਦਾਣੇ, ਉਹ ਦਾਣਿਆਂ ਦੀਆਂ ਬੋਰੀਆਂ ਦੇ ਵਿੱਚ ਲਪੇਟ ਕੇ ਰੱਖ ਦਿੱਤਾ। ਅਤੇ ਉਸ ਤੋਂ ਬਾਅਦ ਛੇ ਪੂਰੇ ਛੇ ਮਹੀਨੇ ਬਾਅਦੋਂ ਪੰਜ ਸੰਤ ਆ ਗਏ। ਉਹ ਮਹਾਰਾਜ ਨੂੰ ਕਹਿੰਦੇ ਵੀ ਅਸੀਂ ਜਿਹੜਾ ਹੈ ਪ੍ਰਸ਼ਾਦਾ ਪਾਣੀ ਛਕਣਾ, ਅਤੇ ਮਹਾਰਾਜ ਨੇ ਉਹਨਾਂ ਨੂੰ ਜਿਹੜਾ ਹੈ ਪ੍ਰਸ਼ਾਦਾ ਪਾਣੀ ਬਣਵਾ ਕੇ ਜਿਹੜਾ ਹੈ ਮਹਾਰਾਜ ਨੇ ਜਦੋਂ ਰੋਟੀ ਥਾਲੀਆਂ ਦੇ ਵਿੱਚ ਮਤਲਬ ਰੱਖਣ ਲੱਗੇ, ਅਤੇ ਉਹਦੇ ਬਾਅਦ 'ਤੇ ਜਿਹੜੇ ਇੱਕ ਸੰਤ ਨੂੰ ਰੱਖੀ ਉਹ ਆਪਣਾ ਕੜਾਹ, ਖੀਰ, ਰੋਟੀ, ਸਬਜ਼ੀ ਸਾਰਾ ਕੁਛ ਪਾਇਆ। ਦੂਜੇ ਨੂੰ ਵੀ ਉਹਨਾਂ ਨੇ ਮਹਾਰਾਜ ਨੇ ਪਾ ਤਾ, ਤੀਜੇ ਨੂੰ ਵੀ ਪਾ ਤਾ, ਚੌਥੇ ਨੂੰ ਵੀ ਪਾ ਤਾ। ਜਿਹੜਾ ਪੰਜਵਾਂ ਸੰਤ ਹੈ ਉਹ ਕਹਿੰਦਾ ਅਸੀਂ ਰੋਟੀ ਨਹੀਂ ਖਾਣੀ, ਸਾਨੂੰ ਫਲ ਚਾਹੀਦਾ, ਅਸੀਂ ਫਲ ਖਾਣਾ। ਅਤੇ ਮਹਾਰਾਜ ਕਹਿੰਦੇ ਦੱਸੋ ਸੰਤ ਜੀ ਵੀ ਕਿਹੜਾ ਫਲ ਤੁਸੀਂ ਖਾਣਾ? ਅਤੇ ਫਲ ਉਹ ਕਹਿੰਦੇ ਅਸੀਂ ਪਪੀਤਾ ਖਾਣਾ। ਅਤੇ ਪਪੀਤਾ ਉਸ ਟਾਈਮ, ਹੁਣ ਤਾਂ ਚਲੋ ਬਾਰਾਂ ਮਹੀਨੇ ਸਾਰੇ ਫਲ ਮਿਲਦੇ ਆ, ਉਸ ਟਾਈਮ ਨਹੀਂ ਤਾਂ ਮੌਸਮ ਦੇ ਮੁਤਾਬਕ ਫਲ ਮਿਲਦੇ ਤੇ। ਮਹਾਰਾਜ ਨੇ ਉਹੀ ਪਪੀਤਾ ਜਿਹੜਾ ਛੇ ਮਹੀਨੇ ਪਹਿਲਾਂ ਕਣਕ ਦੇ ਵਿੱਚ ਰੱਖਿਆ ਤਾ, ਉਹੀ ਪਪੀਤਾ ਉੱਥੇ 'ਤੇ ਕੱਢਿਆ ਅਤੇ ਉਹੀ ਆਪਣਾ ਧੋ ਕੇ, ਧੋਣੇ ਦੇ ਬਾਅਦ ਉਹ ਫਾੜੀਆਂ ਕਰਕੇ ਉਹ ਪੰਜਵੇਂ ਸੰਤ ਦੇ ਥਾਲੀ ਦੇ ਵਿੱਚ ਰੱਖ ਦਿੱਤੀਆਂ। ਜਦੋਂ ਉਹ ਮਹਾਰਾਜ ਨੇ ਪਪੀਤਾ ਰੱਖ ਕੇ ਥਾਲੀ ਦੇ ਵਿੱਚ ਰੱਖਿਆ, ਉਹ ਸੰਤ ਕਹਿਣ ਲੱਗਿਆ, ਤੈਨੂੰ ਤਾਂ ਅਸੀਂ ਟੋਲਦੇ ਤੇ, ਕਹਿੰਦੇ ਐਸੇ ਤੇ ਮੇਰੇ ਗੁਰੂ ਮਹਾਰਾਜ ਕਹਿੰਦੇ ਤੈਨੂੰ ਤਾਂ ਅਸੀਂ ਟੋਲਦੇ ਤੇ, ਤੂੰ ਸਾਨੂੰ ਮਿਲ ਗਿਆ।
ਮਹਾਰਾਜ ਜੀ ਨੂੰ ਕਹਿੰਦੇ।
ਮਹਾਰਾਜ ਜੀ, ਮਹਾਰਾਜ ਗੰਗਾ ਨਾਥ ਨੂੰ ਕਹਿੰਦੇ ਤੂੰ ਸਾਨੂੰ ਮਿਲ ਗਿਆ, ਤੈਨੂੰ ਅਸੀਂ ਟੋਲਦੇ ਤੇ, ਬਸ ਸਾਡੀ ਭੁੱਖ ਦੂਰ ਹੋ ਗਈ। ਅਤੇ ਮੈਂ ਤਾਂ ਇਹੀ ਗੱਲ ਕਹੂੰਗਾ, ਸਾਧੂ ਸਭ ਚੰਗੇ ਨੇ, ਮਿਲਣਾ ਨਹੀਂ ਤੇਰੇ ਵਰਗਾ।
ਸਤਿਗੁਰੂ ਸਵਾਮੀ ਸ਼੍ਰੀ ਗੰਗਾਨੰਦ ਜੀ ਮਹਾਰਾਜ ਕੀ ਜੈ। ਸਤਿਗੁਰੂ ਸਵਾਮੀ ਸ਼ੰਕਰਾਨੰਦ ਮਹਾਰਾਜ ਕੀ ਜੈ।
ਮੈਂ ਲੇਖ ਰਾਮ, ਝਾਂਡੀਆਂ ਕਲਾਂ ਪਿੰਡ। ਮੈਂ ਮਹਾਰਾਜ ਗੰਗਾ ਨੰਦ ਜੀ, ਮੇਰੇ ਸਤਿਗੁਰੂ ਮਹਾਰਾਜ ਜੀ, ਉਹ ਇੱਕ ਵਾਰੀ ਆਏ ਨਾ ਤੇ ਰਾਮਪਾਲ ਹੁਣਾਂ ਦਾ ਆਏ ਵੇ ਤੇ ਭੋਗ ਤੇ ਬਾਅਦ 'ਚ ਮਹਾਰਾਜ ਸਾਡੇ ਘਰ ਗਏ। ਮਾ- ਸਾਡੇ ਪਿਤਾ ਜੀ ਨੇ ਦੁੱਧ ਵਾਸਤੇ ਕਿਹਾ ਵੀ ਦੁੱਧ ਪਿਲਾਉਣਾ ਮਹਾਰਾਜ ਜੀ ਉੱਥੇ ਸ਼ਿਵਰਾਮ ਮੇਲੂ।
ਨਾਮ ਲਓ।
ਅਤੇ ਉੱਥੇ ਜਾ ਕੇ ਮੈਂ ਛੇਵੀਂ ਕਲਾਸ 'ਚ ਪੜ੍ਹਦਾ ਜਦ ਮੇਰੀ ਡਰਾਇੰਗ ਜਿਹੜੀ ਬਹੁਤ ਤੇਜ਼ ਸੀ, ਬਾਕੀ ਤਾਂ ਮੈਂ ਅਨਪੜ੍ਹ ਤਾ, ਇੱਦਾਂ ਦਾ ਨਲਾਇਕ ਤਾ। ਅਤੇ ਮੈਂ ਮਹਾਰਾਜ ਦਾ ਸਰੂਪ ਬਣਾਇਆ ਵਾ ਤਾ। ਤਾਂ ਸਾਡੇ ਪਿਤਾ ਜੀ ਨੇ ਮਹਾਰਾਜ ਨੂੰ ਕਿਹਾ ਵੀ ਮਹਾਰਾਜ ਜੀ, ਤੁਹਾਡਾ ਸਰੂਪ ਬਣਾਇਆ ਮੁੰਡੇ ਨੇ। ਮਹਾਰਾਜ ਕਹਿੰਦੇ ਵੀ ਦਿਖਾ ਭਾਈ। ਜਦ ਮਹਾਰਾਜ ਦਾ ਸਰੂਪ ਦਿਖਾਇਆ ਮਹਾਰਾਜ ਨੂੰ ਤਾਂ ਮਹਾਰਾਜ ਬਹੁਤ ਖੁਸ਼ ਹੋਏ। ਮੈਂ ਕੋਲ ਬੈਠਾ ਤਾ, ਛੋਟਾ ਜਿਹਾ ਤਾ ਮੈਂ। ਮਹਾਰਾਜ ਨੇ ਚੱਕ ਕੇ ਆਪਣੀ ਗੋਦੀ 'ਚ ਮੈਨੂੰ ਬਿਠਾ ਲਿਆ। ਮੈਨੂੰ ਅੱਜ ਵੀ ਇਹੀ ਮਹਿਸੂਸ ਹੁੰਦਾ ਵੀ ਮੈਂ ਮਹਾਰਾਜ ਦੀ ਗੋਦੀ 'ਚ ਬੈਠਾ। ਜਦ ਵੀ ਮੈਨੂੰ ਮਹਾਰਾਜ ਦਾ ਕੋਈ ਵੀ ਸਰੂਪ ਦੇਖਦਾ, ਮੈਨੂੰ ਇਹੀ ਚੇਤਾ ਆਉਂਦਾ, ਹਾਂ ਵੀ ਮੈਂ ਮਹਾਰਾਜ ਦੀ ਗੋਦੀ 'ਚ ਬੈਠਾ। ਬਾਕੀ ਸਾਡੇ ਪਿੰਡ ਕੁਟੀਆ, ਪਹਿਲਾਂ ਵਾਲੀ ਕੁਟੀਆ ਦੀ ਗੱਲ ਹੈ। ਸਾਡੇ ਪਿਤਾ ਜੀ ਖੇਤ ਨਾਲ ਸਾਡਾ ਪੈਂਦਾ, ਉੱਥੇ ਨਿਦਾਈ ਕਰਦੇ ਤੇ ਮੱਕੀ ਦੀ। ਮਹਾਰਾਜ ਦੇ ਕੁਟੀਆ ਆਏ ਵੇ ਤੇ ਅਤੇ ਉਹਨਾਂ ਨੇ ਸਾਡੇ ਪਿਤਾ ਜੀ ਨੇ ਦੇਖਿਆ ਵੀ ਕੁਟੀਆ ਮਹਾਰਾਜ ਆਏ ਵੇ, ਉਹ ਆ ਗਏ ਉੱਥੇ। ਤਾਂ ਮਹਾਰਾਜ ਕਹੀ ਲੈ ਕੇ ਨਲਕੇ ਦਾ ਉਹ ਪੱਟਣ ਲੱਗੇ ਵੇ। ਬਾਪੂ ਨੇ ਸਾਡੇ ਨੇ ਕਿਹਾ ਵੀ ਮਹਾਰਾਜ ਮੈਂ ਪੱਟਦਾ, ਤੁਸੀਂ ਕਾਹਨੂੰ ਪੱਟਣ ਲੱਗੇ? ਉਹ ਕਹਿੰਦੇ ਨਹੀਂ, ਤੂੰ ਥੋੜ੍ਹਾ ਪਾਣੀ ਪਿਲਾ ਦੇ, ਅਸੀਂ ਇਹ ਪੱਟ ਲੈਣਾ। ਇਹ ਦੇਖੋ ਵੀ ਅੱਧੇ ਘੰਟੇ ਦੇ ਵਿੱਚ ਪਾਣੀ ਆ ਗਿਆ ਤਾਂ ਨਲਕੇ ਦਾ। ਇਹ ਮਹਾਰਾਜ ਦੀ ਕਿਰਪਾ ਹੈ। ਬਾਕੀ ਹੋਰ ਵੀ ਮਹਾਰਾਜ ਦੇ ਤਾਂ ਪਰਚੇ ਇੰਨੇ ਆ ਵੀ ਅਸੀਂ ਸਾਰੀ ਦਿਹਾੜੀ ਸਾਰੀ ਰਾਤ ਲੱਗੇ ਰਹੇ ਤਾਂ ਨਹੀਂ ਖਤਮ ਹੋ ਸਕਦੇ। ਸਾਨੂੰ ਤਾਂ ਇੱਕੋ ਮਹਾਰਾਜ ਨੇ ਗੱਲ ਕਹੀ ਵੀ ਤੁਸੀਂ ਜੇ ਕਰਨੀ ਆ ਤਾਂ ਆਪਣੇ ਗੁਰੂ ਦੀ ਵਡਿਆਈ ਕਰਨੀ, ਕਿਸੇ ਦੀ ਨਿੰਦਿਆ ਨਹੀਂ ਕਰਨੀ।
ਮੈਂ ਸ਼੍ਰੀ ਰਾਮ ਮੇਲੂ, ਪਿੰਡ ਝਾਂਡੀਆਂ ਕਲਾਂ ਜੀ। ਮੇਰੇ ਮੇਰੇ ਚਾਚੇ ਦੀ ਇੱਕ ਵਾਰ ਜੇਬ ਕੱਟ ਗਈ ਜੀ ਰੋਪੜ।
ਧੁੱਪਾਂ ਬਹਿ ਜਾਵਾਂ ਹੁਣ।
ਭੋਗ ਪੈਣਾ ਸਾਡੇ ਪਿੰਡ 'ਚ ਉਹ ਹਸਪਤਾਲ 'ਚ। ਅਤੇ ਮਹਾਰਾਜ ਆਰਾਮ ਕਰਦੇ ਆਪਣੇ ਕਮਰੇ ਬੈਠੇ, ਉਹ ਪਾਠ ਚੱਲ ਰਿਹਾ। ਉਹਨੇ ਮਹਾਰਾਜ ਚਾਚਾ ਜੀ ਉੱਥੇ ਮੱਥਾ ਟੇਕਣ ਗਏ। ਉਹ ਮਹਾਰਾਜ ਨੇ ਕਿਹਾ ਵੀ ਭਗਤਾ ਜੇਬ ਕਟਵਾਇਆ? ਮਹਾਰਾਜ ਨੇ ਪਰਚੇ ਦਿੱਤੇ। ਮਹਾਰਾਜ ਜੋ ਗੱਲਾਂ ਕਰਦੇ ਸਭ ਠੀਕ ਤੀਆਂ। ਇੱਕ ਮਹਾਰਾਜ ਕੁਟੀਆ ਆਏ, ਮਹਾਰਾਜ ਨੀਂਹ ਪੱਥਰ ਰੱਖਿਆ। ਬੰਦੇ ਦਾ ਨਾਂ ਤਾਂ ਰਾਮਦਿਆਲ। ਮਹਾਰਾਜ ਬੈਠੇ ਕਹਿੰਦੇ ਮਹਾਰਾਜ ਜੀ ਵੀ ਭਗਤਾ ਮਹਾਰਾਜ ਜਗ੍ਹਾ ਦੇ ਦੇ ਮਹਾਰਾਜ ਵਾਸਤੇ। ਕਿ ਮਹਾਰਾਜ ਲਓ ਜੀ, ਹੱਥ ਜੋੜ ਕੇ ਕਹਿ ਦਿੱਤਾ ਜੀ, ਦੋ ਕਨਾਲ ਜਗ੍ਹਾ ਉਹਨਾਂ ਨੂੰ ਦੇ ਦਿੱਤੀ ਜੀ। ਉੱਥੇ ਅੱਜ ਕੁਟੀਆ ਬਣੀ ਵੀ। ਬਾਅਦ ਬਹੁਤ ਪਰਚੇ ਇੱਦਾਂ ਦੇ ਹੋ ਰਹੇ ਜੀ। ਮੈਂ ਤਾਂ ਇੰਨੀਆਂ ਗੱਲਾਂ ਕਹਿਣੀਆਂ ਜੀ। ਸਤਿ ਸ਼੍ਰੀ।